ਸ਼੍ਰੋਮਣੀ ਅਕਾਲੀ ਦਲ ਦੇ Gurdaspur ਤੋਂ ਕੈਂਡੀਡੇਟ ਦਲਜੀਤ ਸਿੰਘ ਜੀ ਸਾਡੇ ਨਾਲ ਨੇ, ਗੱਲ ਕਰ ਰਹੇ ਹਾਂ ਉਹਨਾਂ ਦੇ ਨਾਲ। ਡਾਕਟਰ ਸਾਹਿਬ, ਅੱਜ ਤੁਸੀਂ ਟਿਕਟ ਮਿਲਣ ਤੋਂ ਬਾਅਦ ਹਰਮੰਦਰ ਸਾਹਿਬ ਪਹੁੰਚੇ ਹੋ, ਕੀ ਕਹੋਗੇ? ਕਿਉਂਕਿ ਤੁਹਾਨੂੰ ਗੁਰਦਾਸਪੁਰ ਦਾ ਅਹੁਦਾ ਇਸ ਵਾਰੀ ਟਿਕਟ ਨਵਾਜਿਆ ਗਿਆ ਹੈ।
ਦੇਖੋ, ਮੈਂ ਸਭ ਤੋਂ ਪਹਿਲਾਂ ਤੇ ਅਕਾਲ ਪੁਰਖ ਦਾ ਸ਼ੁਕਰਾਨਾ ਕਰਦਾ ਕਿ ਉਹਨਾਂ ਨੇ ਮੈਨੂੰ ਮਿਹਰ ਕਰਕੇ ਗੁਰਦਾਸਪੁਰ ਲੋਕ ਸਭਾ ਹਲਕੇ ਤੋਂ ਪਾਰਲੀਮੈਂਟ ਦੀ ਟਿਕਟ ਦਵਾਈ ਔਰ ਅੱਜ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਦਰਸ਼ਨ ਕਰਕੇ, ਨਤਮਸਤਕ ਹੋ ਕੇ ਤੇ ਅੱਜ ਪਹਿਲੇ ਦਿਨ ਲੋਕ ਸਭਾ ਹਲਕੇ ਦੇ ਵਿੱਚ ਐਂਟਰੀ ਕਰ ਪਾਰਟੀ ਦਾ ਵੀ ਮੈਂ ਪਾਰਟੀ ਦੇ ਪ੍ਰਧਾਨ ਸਾਹਿਬ ਦਾ, ਸਾਰੀ ਕੋਰ ਕਮੇਟੀ ਦਾ ਧੰਨਵਾਦ ਕਰਦਾ, ਕਿਉਂਕਿ ਬਹੁਤ ਵੱਡਾ ਭਰੋਸਾ ਹੁੰਦਾ ਜਦੋਂ ਲੋਕ ਸਭਾ ਦੇ ਵਿੱਚ ਕਿਸੇ ਨੂੰ ਕੈਂਡੀਡੇਟ ਬਣਾਇਆ ਜਾਂਦਾ ਤੇ ਮੈਨੂੰ ਆਪਣੇ ਜਿਹੜਾ ਜੱਦੀ ਜ਼ਿਲ੍ਹਾ ਉੱਥੇ ਦੁਬਾਰਾ ਆਪਣੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ, ਇਸ ਕਰਕੇ ਬਹੁਤ ਵੱਡੀ ਖੁਸ਼ੀ ਹੈ।
ਦੇਖੋ, ਤੁਹਾਡਾ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡਾ ਆਪਣਾ ਜ਼ਿਲ੍ਹਾ ਹੈ, ਤੁਹਾਨੂੰ ਉਮੀਦ ਲੱਗਦੀ ਹੈ ਕਿ ਲੋਕ ਤੁਹਾਡੇ, ਤੁਸੀਂ ਜਿੱਥੇ ਖੇਡਿਆ ਵਿਚਰਿਆ, ਬਚਪਨ ਗੁਜ਼ਾਰਿਆ ਹੈ, ਜਵਾਨੀ ਗੁਜ਼ਾਰੀ ਹੈ, ਉਹ ਲੋਕ ਹੁਣ ਤੁਹਾਡਾ ਸਾਥ ਦੇਣਗੇ?
ਦੇਖੋ, ਆਪਣੇ ਲੋਕਾਂ ਦੇ ਉੱਤੇ ਤੇ ਹਮੇਸ਼ਾ ਹੀ ਮਾਣ ਹੁੰਦਾ, ਇਸ ਲਈ ਪਹਿਲਾਂ ਵੀ ਇੱਥੇ ਹੀ ਪੈਦਾ ਹੋਇਆ ਸੀ, ਇੱਥੇ ਹੀ ਮੈਟ੍ਰਿਕ ਕੀਤੀ, ਇੱਥੋਂ ਹੀ ਜਦੋਂ ਪੜ੍ਹ ਲਿਖ ਕੇ ਫਿਰ ਆ ਕੇ ਰਾਜਨੀਤੀ ਦੀ ਸ਼ੁਰੂਆਤ ਕੀਤੀ ਸੀ, ਪਹਿਲੇ 5-7 ਸਾਲ ਇੱਥੇ ਹੀ ਲਾਏ ਔਰ ਬਹੁਤ ਸਾਡਾ ਗੁਰਦਾਸਪੁਰ ਦੇ ਵਿੱਚ ਇੱਕ ਵੱਡਾ ਤੇ ਮਜ਼ਬੂਤ ਸ਼ਕਤੀਸ਼ਾਲੀ ਕੇਡਰ ਹੈ। ਬਹੁਤ ਅੱਛੀ ਜਿਹੜੀ ਟੌਪ ਕਲਾਸ ਹੈ ਉਹ ਸਾਰੇ ਗੁਰਦਾਸਪੁਰ ਤੇ ਪਠਾਨਕੋਟ ਦੇ ਵਿੱਚ ਸਾਡੀ ਲੀਡਰਸ਼ਿਪ ਹੈ ਔਰ ਗੁਰਦਾਸਪੁਰ ਤੇ ਮਾਝਾ ਐਜ਼ ਸੱਚ ਸ਼੍ਰੋਮਣੀ ਅਕਾਲੀ ਦਲ ਦਾ ਹਮੇਸ਼ਾ ਹੀ ਸਭ ਤੋਂ ਸਟਰੋਂਗ ਹੋਲਡ ਜਿਹੜਾ ਉਹ ਮੰਨਿਆ ਜਾਂਦਾ ਹੈ। ਇਸ ਕਰਕੇ ਮੈਨੂੰ ਮਾਣ ਹੈ ਆਪਣੇ ਸਾਥੀਆਂ ਦੇ ਉੱਤੇ, ਆਪਣੇ ਵਰਕਰਾਂ ਦੇ ਉੱਤੇ ਕਿ ਤਗੜੇ ਹੋ ਕੇ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਜਿਹੜਾ ਐਤਕੀ ਸਪਸ਼ਟ ਸਟੈਂਡ ਲਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਆਪਣਾ ਖੇਤਰੀ ਪਾਰਟੀ ਦਾ ਜਿਹੜਾ ਰੋਲ ਹੈ, ਜਿਹੜੇ ਸਾਡੇ ਮੁੱਦੇ ਨੇ ਪੰਜਾਬ ਦੇ, ਉਹਨਾਂ ਦੇ ਉੱਤੇ ਡਟ ਕੇ ਪਹਿਰਾ ਦੇਣਾ ਚਾਹੀਦਾ, ਪੰਥਕ ਮੁੱਦਿਆਂ ਦੇ ਉੱਤੇ ਡਟ ਕੇ ਪਹਿਰਾ ਦੇਣਾ ਚਾਹੀਦਾ। ਇਸ ਕਰਕੇ ਉਹਦੇ ਕਰਕੇ ਇੱਕ ਜਜ਼ਬਾ ਵੀ ਉੱਭਰਿਆ ਔਰ ਮੈਂ ਆਸ ਕਰਦਾ ਕਿ ਖਾਸ ਤੌਰ ਤੇ ਜਿਹੜਾ ਸਾਡਾ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਹੈ, ਇਸ ਲੋਕ ਸਭਾ ਦੇ ਵਿੱਚ ਉਹਦਾ ਅਸਰ ਹੋਰ ਵੀ ਵੱਧ ਦੇਖਣ ਨੂੰ ਮਿਲੇਗਾ।
ਜੀ ਮਤਲਬ ਦੇਖਿਆ ਸ਼ਫਲਿੰਗ ਹੁੰਦੀ ਹੁੰਦੀ ਹੈ ਜਦੋਂ ਵੀ ਚੁਣਾਵ ਆਉਂਦੇ ਨੇ। ਹੁਣ ਤੁਹਾਡੇ ਅਕਾਲੀ ਦਲ ਛੱਡ ਕੇ ਟੀਨੂ, ਪਵਨ ਸਿੰਘ ਟੀਨੂ ਚਲੇ ਗਏ ਨੇ ਆਮ ਆਦਮੀ ਪਾਰਟੀ ਦੇ ਵਿੱਚ, ਉਹਨਾਂ ਨੂੰ ਟਿਕਟ ਵੀ ਮਿਲਦੀ ਪਈ ਹੈ, ਮੇਰੇ ਖਿਆਲ ਹੈ ਉਹਨਾਂ ਨੂੰ ਹੁਣ ਅਨਾਉਂਸ ਹੋ ਜਾਏਗਾ ਅੱਜ।
ਦੇਖੋ, ਗੱਲ ਇਹ ਹੈ ਕਿ ਰਾਜਨੀਤੀ 'ਚ ਇਹ ਰੁਝਾਨ ਜਿਹੜਾ ਚੱਲਿਆ ਕੋਈ ਬਹੁਤਾ ਵਧੀਆ ਤਾਂ ਹੈ ਨਹੀਂ, ਪਰ ਫਿਰ ਵੀ ਮੈਂ ਕਹਿੰਦਾ ਕਿ ਇੰਨੀ ਵੱਡੀ ਲੱਖਾਂ ਵਰਕਰਾਂ ਦੀ ਪਾਰਟੀ ਦੀ ਗਿਣਤੀ ਹੁੰਦੀ, ਜੇ ਇੱਕ ਅੱਧਾ ਲੀਡਰ ਚਲਿਆ ਵੀ ਜਾਂਦਾ ਤਾਂ ਬਹੁਤ ਇੱਕ ਛੋਟੀ ਪਰਸੈਂਟੇਜ ਹੁੰਦੀ ਹੈ। ਅਸੀਂ ਕਈ ਵਾਰੀ ਇਕੱਲਾ ਲੀਡਰਾਂ ਨੂੰ ਗਿਣਨ ਲੱਗ ਪੈਂਦੇ ਹਾਂ, ਜਿਹੜੇ ਪਿੱਛੇ ਲੱਖਾਂ ਦੀ ਗਿਣਤੀ 'ਚ ਵਰਕਰ ਨੇ ਉਹ ਨਹੀਂ ਚੇਂਜ ਹੁੰਦੇ।
ਲੋਕ ਆਪਣੀ ਆਈਡੀਓਲੋਜੀ ਨਾਲ ਜੁੜੇ ਹੁੰਦੇ ਆ, ਆਪਣੀ ਪਾਰਟੀ ਨਾਲ ਜੁੜੇ ਹੁੰਦੇ ਆ। ਇਸ ਕਰਕੇ ਲੋਕੀ ਉੱਥੇ ਰਹਿੰਦੇ ਆ, ਬੰਦੇ ਕਈ ਵਾਰੀ ਆਉਂਦੇ ਜਾਂਦੇ ਰਹਿੰਦੇ ਆ, ਲੇਕਿਨ ਲੋਕੀ ਜਿਸ ਆਈਡੀਓਲੋਜੀ ਨਾਲ ਜੁੜੇ ਆ, ਇਹ ਚੀਜ਼ਾਂ ਲੋਕੀ ਪਸੰਦ ਨਹੀਂ ਕਰਦੇ।
ਜੀ ਸਾਹਿਬ, ਲਾਸਟ ਸਵਾਲ ਹੈ ਕਿ ਇਸ ਵਾਰ ਦਾ ਇਲੈਕਸ਼ਨ ਥੋੜਾ ਅਲੱਗ ਹੈ। ਆਪਣੇ ਸਾਥੀ ਭਾਜਪਾ ਨੂੰ ਤੁਸੀਂ ਛੱਡ ਦਿੱਤਾ, ਨਵਾਂ, ਖੈਰ ਆਮ ਆਦਮੀ ਪਾਰਟੀ ਪਹਿਲੇ ਵੀ ਵਿਚਰੀ ਸੀਗੀ, ਹੁਣ ਵੀ ਹੈਗੀ ਹੈ। ਇਸ ਟਾਈਮ ਚਕੋਰਾ ਚਾਰ ਤਰਫ ਤੋਂ ਮੁਕਾਬਲਾ ਹੋ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ ਹੁਣ ਤੁਸੀਂ?
ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਨਾਲ ਬੜਾ ਸਾਡਾ ਲੰਬਾ ਸਮਾਂ ਸਾਥ ਰਿਹਾ, ਪਰ ਕਿਸਾਨੀ ਦੇ ਮੁੱਦੇ ਦੇ ਉੱਤੇ ਆ ਕੇ ਜਿਹੜੇ ਆ ਰਸਤੇ ਵੱਖਰੇ ਵੱਖਰੇ ਹੋ ਗਏ ਸੀ। ਹੁਣ ਵੀ ਜਦੋਂ ਸਮਝੌਤੇ ਦੀ ਗੱਲ ਚੱਲੀ ਸੀ ਤੇ ਸਮਝੌਤਾ ਇਕੱਲਾ ਸੀਟਾਂ ਜਿੱਤਣ ਵਾਸਤੇ ਨਹੀਂ ਹੁੰਦਾ, ਉਹਦੇ 'ਚ ਅਹਿਮੀਅਤ ਇਸ ਗੱਲ ਦੀ ਹੁੰਦੀ ਹੈ ਕਿ ਜਿਹੜੇ ਸਾਡੇ ਮੁੱਦੇ ਨੇ, ਕਿ ਇਹ ਤੁਹਾਨੂੰ ਪ੍ਰਵਾਨ ਨੇ, ਇਹਨਾਂ ਤੇ ਤੁਹਾਡਾ ਕੀ ਵਿਚਾਰ। ਜਦੋਂ ਵਿਚਾਰ ਉਹਨਾਂ ਤੇ ਸਹਿਮਤੀ ਨਹੀਂ ਬਣੀ, ਕਿਉਂਕਿ ਅਸੀਂ ਚਾਹੁੰਦੇ ਸੀ ਕਿ ਕਿਸਾਨੀ ਦਾ ਜਿਹੜਾ ਐਮਐਸਪੀ ਗਰੰਟੀ ਦਾ ਮੁੱਦਾ ਹੈ ਉਹ ਸਭ ਤੋਂ ਪਹਿਲਾਂ ਹੱਲ ਹੋਵੇ, ਜਿਹੜਾ ਬੰਦੀ ਸਿੰਘਾਂ ਦਾ ਮੁੱਦਾ ਉਹ ਹੱਲ ਹੋਵੇ, ਜਿਹੜੀਆਂ ਦੇਸ਼ ਦੇ ਵਿੱਚ ਸੰਵਿਧਾਨ ਨੂੰ ਪਰਿਵਰਤਨ ਕਰਨ ਦੀਆਂ ਗੱਲਾਂ ਚੱਲਦੀਆਂ ਉਹ ਹੱਲ ਹੋਵੇ, ਜਿਹੜਾ ਸਾਡਾ ਸਟੈਂਡ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ ਕਿ ਅਨੰਦਪੁਰ ਸਾਹਿਬ ਦੇ ਰੈਜੂਲੇਸ਼ਨ ਦਾ ਕਿ ਸੂਬਿਆਂ ਨੂੰ ਵੱਧ ਅਧਿਕਾਰ ਦਿੱਤੇ ਜਾਣ। ਪੰਜਾਬ ਸਰਹੱਦੀ ਸੂਬਾ ਹੈ, ਲੇਕਿਨ ਆਰਥਿਕ ਤੌਰ ਦੇ ਉੱਤੇ ਪਿੱਛੇ ਬਹੁਤ ਪਛੜਿਆ ਗਿਆ, ਕੋਈ ਇਹਨੂੰ ਸਪੈਸ਼ਲ ਪੈਕੇਜ ਮਿਲੇ। ਇਸ ਕਰਕੇ ਅਸੀਂ ਮੁੱਦਿਆਂ ਦੀ ਰਾਜਨੀਤੀ ਦੇ ਆਧਾਰਿਤ ਜੋ ਸਾਡੇ ਲੋਕਾਂ ਦੀ ਮੰਗ ਸੀ, ਕਿਉਂਕਿ ਦੇਸ਼ ਦੇ ਵਿੱਚ ਇਸ ਵੇਲੇ ਡੈਮੋਕ੍ਰੇਸੀ ਦਾ ਗਲਾ ਘੁੱਟਿਆ ਜਾ ਰਿਹਾ। ਸ਼੍ਰੋਮਣੀ ਅਕਾਲੀ ਦਲ ਦਾ ਇਹ ਇਤਿਹਾਸਕ ਰੋਲ ਰਿਹਾ, ਐਮਰਜੈਂਸੀ ਦੇ ਖਿਲਾਫ ਵੀ ਸ਼੍ਰੋਮਣੀ ਅਕਾਲੀ ਦਲ ਖੜਿਆ, ਹੋਰ ਵੀ ਕੋਈ ਧੱਕਾ ਜਿਹੜਾ ਡੈਮੋਕ੍ਰੇਸੀ ਦੇ ਵਿੱਚ ਹੋਇਆ ਤੇ ਕਾਲੇ ਕਾਨੂੰਨਾਂ ਦਾ ਹੋਇਆ ਜਾਂ ਨੌਜਵਾਨਾਂ ਨੂੰ ਜਿਹੜਾ ਡਿਬਰੂਗੜ੍ਹ ਤੇ ਹੋਰ ਜੇਲ੍ਹਾਂ ਦੇ ਵਿੱਚ ਪਾਇਆ ਜਾ ਰਿਹਾ, ਇਹ ਸਾਰੀਆਂ ਚੀਜ਼ਾਂ ਦਾ ਸ਼੍ਰੋਮਣੀ ਅਕਾਲੀ ਦਲ ਸ਼ੁਰੂ ਤੋਂ ਵਿਰੋਧੀ ਰਿਹਾ। ਤੇ ਸਾਡੇ ਕੇਡਰ ਦੀ ਵੀ, ਸਾਡੇ ਜਿਹੜੇ ਲੋਕੀ ਆ ਸਾਰੇ ਸਾਡੇ ਨਾਲ ਜੁੜੇ, ਉਹਨਾਂ ਦੀ ਮੰਗ ਸੀ ਕਿ ਇਹਨਾਂ ਤੇ ਪਹਿਰਾ ਦਿਓ। ਇਸ ਕਰਕੇ ਅਸੀਂ ਉਹ ਪਹਿਰਾ ਦਿੱਤਾ ਔਰ ਲੋਕਾਂ ਨੇ ਇਹ ਚੀਜ਼ ਸਵੀਕਾਰ ਕੀਤੀ ਹੈ। ਇਹਦਾ ਅਸਰ ਇਲੈਕਸ਼ਨ 'ਚ ਨਜ਼ਰ ਆਏਗਾ।
ਕੀ ਲੱਗਦਾ ਕਿ ਇਸ ਵਾਰ ਜਾਏਗਾ?
ਦੇਖੋ, ਬੜਾ ਅੱਛਾ ਰਹੇਗਾ, ਤੁਹਾਡੇ ਸਾਹਮਣੇ ਆ, ਬੜਾ ਉਭਾਰ ਹੈ ਪਾਰਟੀ ਦੇ ਵਿੱਚ। ਲੋਕਾਂ ਨੇ ਕਾਂਗਰਸ ਨੂੰ ਵੀ 5 ਸਾਲ ਅਜਮਾ ਕੇ ਦੇਖ ਲਿਆ, ਲੋਕਾਂ ਨੇ ਆਮ ਆਦਮੀ ਪਾਰਟੀ ਦੇ 2 ਸਾਲ ਦੇ ਵਿੱਚ ਹੀ 5 ਸਾਲ ਨਾਲੋਂ ਵੱਧ ਛੇਤੀ ਮਹਿਸੂਸ ਕਰਦੇ। ਇਸ ਕਰਕੇ ਹੁਣ ਜਨਤਾ ਪੁਰਾਣੇ ਦਿਨ ਯਾਦ ਕਰਦੀ ਕਿ ਜਦੋਂ ਪੰਜਾਬ 'ਚ ਅਮਨ ਸੀ, ਸ਼ਾਂਤੀ ਸੀ, ਡਿਵੈਲਪਮੈਂਟ ਸੀ, ਭਾਈਚਾਰਕ ਸਾਂਝ ਸੀ। ਹੁਣ ਲੋਕੀ ਫੇਰ ਅਕਾਲੀ ਦਲ ਨੂੰ ਯਾਦ ਕਰਨ ਲੱਗੇ। ਇਸ ਕਰਕੇ ਬੜੀ ਚੜ੍ਹਦੀ ਕਲਾ ਦੇ ਵਿੱਚ ਇਸ ਵੇਲੇ ਪੰਜਾਬ ਦਾ ਮਾਹੌਲ ਹੈ ਔਰ ਇਹਦਾ ਅੱਛਾ ਅਸਰ ਰਹੇਗਾ।
ਠੀਕ ਹੈ ਜੀ, ਸ਼ੁਕਰੀਆ ਜੀ। ਸੋ ਦਲਜੀਤ ਸਿੰਘ ਚੀਮਾ, ਜਿਹੜੇ ਕਿ ਸ਼੍ਰੋਮਣੀ ਅਕਾਲੀ ਦਲ Gurdaspur ਤੋਂ ਉਮੀਦਵਾਰ ਨੇ, ਉਹ ਚੁਣਾਵ ਪ੍ਰਚਾਰ ਸ਼ੁਰੂ ਕਰਨ ਤੋਂ ਪਹਿਲਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਆਏ, ਵਾਹਿਗੁਰੂ ਦਾ ਸ਼ੁਕਰਾਨਾ ਕਰਨ ਆਏ ਨੇ, ਆਪਣੇ ਸਾਥੀਆਂ ਦੇ ਨਾਲ ਆਏ ਪਹੁੰਚੇ ਨੇ। ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਦਾ ਜਿਹੜਾ ਵਖਰੇਵਾਂ ਹੋਇਆ ਹੈ, ਉਹਦੇ ਤੇ ਉਹਨਾਂ ਨੇ ਦੱਸਿਆ ਹੈ ਕਿ ਕੁਝ ਮੁੱਦਿਆਂ ਨੂੰ ਲੈ ਕੇ ਰਾਜਨੀਤੀ ਦੇ ਵਿੱਚ ਮੁੱਦੇ ਸੀਗੇ ਜਿਹੜੇ ਕਿ ਉਹਨਾਂ ਨੂੰ ਲੈ ਕੇ ਵਖਰੇਵਾਂ ਹੋਇਆ ਹੈ। ਸੋ ਇਸ ਵਾਰ ਅਕਾਲੀ ਦਲ ਬਿਲਕੁਲ ਬਹੁਤ ਸੋਹਣਾ ਪ੍ਰਦਰਸ਼ਨ ਕਰੇਗੀ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, DainikSavera TV, Amritsar.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।